ਕਾਨੜਾ ਮਹੱਲਾ ਪੰਜਵਾਂ। ਕਹਿਨ ਕਹਾਵਨ ਕੋ ਕਈ ਕੇਤੈ, ਕਹਿਨ ਕਹਾਵਨ ਕੋ ਕਈ ਕੇਤੈ, ਐਸੋ ਜਨ ਬਿਰਲੋ ਹੈ ਸੇਵਕ, ਜੋ ਤਦ ਜੋਗ ਕੋ ਬੇਤੈ। ਰਹਾਉ। ਦੁਖ ਨਾਹੀ ਸਭ ਸੁਖ ਹੀ ਹੈ ਰੇ, ਏਕੈ ਏਕੀ ਨੇਤੈ। ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੀਤੈ। ਸੋਗ ਨਾਹੀ ਸਦਾ ਹਰਖੀ ਹੈ ਰੇ, ਛੋੜ ਨਾਹੀ ਕਿਛ ਲੇਤੈ। ਕਉ ਨਾਨਕ ਜਨ ਹਰ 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 ਹੈ, ਕਤ ਆਵੈ ਕਤ ਰਮਤੈ। ਕਾਨੜਾ ਮਹੱਲਾ ਪੰਜਵਾਂ। ਹੀਐ ਕੋ ਪ੍ਰੀਤਮ ਬਿਸਰ ਨਾ ਜਾਈ, ਤਨ ਮਨ ਗਲਤ ਭੈ ਤੇ ਸੰਗੈ। ਮੋਨੀ ਮੋ ਰਹੀ ਮੋਰੀ ਮਾਈ। ਰਹਾਉ। ਜੈ ਜੈ ਪੈ ਕਹੋ ਬਿਰਥਾ ਹਉ, ਆਪਣੀ ਤਿਉ ਤਿਉ ਰਹੈ ਗਹਿਰ ਅਟਕਾਈ। ਅਨਕ ਭਾਂਤ ਕੀ ਏਕੈ ਜਾਲੀ, ਤਾਂ ਕੀ ਗੰਠ ਨਹੀਂ ਛੁਰਾਈ। ਫਿਰਤ ਫਿਰਤ ਨਾਨਕ ਦਾਸ ਆਇਓ, ਸੰਤਨ ਕੀ ਸਰਨਾਈ। ਕਾਟੇ ਅਗਿਆਨ ਭਰਮ ਮੋਹ ਮਾਇਆ, ਲਿਓ ਕੰਠ ਲਗਾਈ। ਕਾਨੜਾ ਮਹੱਲਾ ਪੰਜਵਾਂ। ਆਨੰਦ ਰੰਗ ਬਿਨੋਦ ਹਮਾਰੇ, ਨਾਮੋ ਗਾਵਨ ਨਾਮ ਧਿਆਵਨ, ਨਾਮ ਹਮਾਰੇ ਪ੍ਰਾਨ ਆਧਾਰੀ। ਰਹਾਉ। ਨਾਮੋ ਗਿਆਨ ਨਾਮ ਤੇ ਇਸ਼ਨਾਨਾ, ਹਰ ਨਾਮ ਹਮਾਰੀ ਕਾਰਜ ਸਵਾਰੀ। ਹਰ ਨਾਮੋ ਸੋਭਾ ਨਾਮ ਵਡਾਈ, ਭੌਜਲ ਬਿਖ ਨਾਮ ਹਰ ਤਾਰੈ। ਅਗਮ ਪਦਾਰਥ ਲਾਲ ਅਮੋਲਾ, ਪਇਓ ਪ੍ਰਾਪਤ ਗੁਰ ਚਰਨਾਰੈ। ਕਉ ਨਾਨਕ ਪ੍ਰਭ ਭੈ ਕਿਰਪਾਲਾ, ਮਗਨ ਪੈ ਹੀਰੈ ਦਰਸਾਰ। ਕਾਨੜਾ ਮਹੱਲਾ ਪੰਜਵਾਂ। ਸਾਜਨ ਮੀਤ ਸੁਆਮੀ ਨੇਰੋ, ਪੇਖਤ ਸੁਣਤ ਸਭਨ ਕੈ ਸੰਗੈ। ਥੋਰੇ ਕਾਜ ਬੁਰੂ ਕੈ ਫੇਰ। ਰਹਾਉ। ਨਾਮ ਬਿਨਾ ਜੇਤੂ ਲਪਟਾਇਓ, ਕਛੂ ਨਹੀਂ ਨਾਈ ਕਛ ਤੇਰੋ। ਆਗੈ ਦ੍ਰਿਸ਼ਟ ਆਵਤ ਸਭ ਪ੍ਰਗਟ, ਈਹਾ ਮੋਇਓ ਪਰਮ ਹੰਧੇਰੋ।
ਅਟਕਿਓ ਸੁਤ ਬਨਤਾ ਸੰਗ ਮਾਇਆ। ਦੇਵਨਹਾਰ ਦਾਤਾਰ ਬਸੇਰੋ, ਕਉ ਨਾਨਕ ਏਕੈ ਭਰੋਸੋ। ਬੰਧਨ ਕਾਟਨ ਹਾਰ ਗੁਰ ਮੇਰੋ। ਕਾਨੜਾ ਮਹੱਲਾ ਪੰਜਵਾਂ। ਬਿਖੈ ਦਲ ਸੰਤਨ ਤੁਮਰੈ ਗਾਇਓ, ਤੁਮਰੀ ਟੇਕ ਭਰੋਸਾ ਤੁਮ ਠਾਕਰ, ਸਰਨ ਤੁਮਾਰੀ ਆਇਓ। ਰਹਾਉ। ਜਨਮ ਜਨਮ ਕੇ ਮਹਾਪਰਾਸ਼, ਦਰਸ਼ਨ ਭੇਟ ਮਿਟਾਇਓ। ਭਇਓ ਪ੍ਰਗਾਸ ਅਨੰਦ ਉਜਿਆਰਾ, ਸਹਿਜ ਸਮਾਦ ਸਮਾਇਓ। ਕੌਣ ਕਹੈ ਤੁਮ ਤੇ ਕਛ ਨਾਹੀ, ਤੁਮ ਸਮਰਾਥੀ ਅਥਾਇਓ। ਕਿਰਪਾ ਨਿਧਾਨ ਰੰਗ ਰੂਪ ਰਸ ਨਾਨ ਨਾਮ, ਨਾਨਕ ਲੈ ਲਾਇਓ। ਕਾਨੜਾ ਮਹੱਲਾ ਪੰਜਵਾਂ। ਬੂਡਤ ਪ੍ਰਾਨੀ ਹਰ ਜਪ ਧੀਰੈ, ਬਿਨਸੈ ਮੋਹ ਪਰਮ ਦੁਖ ਪੀਰੈ। ਰਹਾਉ। ਸਿਮਰੋ ਦਿਨ ਰੈਨ ਗੁਰ ਕੇ ਚਰਨਾ, ਜਤ ਕਤ ਪੇਖੋ ਤੁਮਰੀ ਸਰਨਾ। ਸੰਤ ਪ੍ਰਸਾਦ ਹਰ ਕੇ ਗੁਣ ਗਾਇਆ, ਗੁਰ ਭੇਟਤ ਨਾਨਕ ਸੁਖ ਪਾਇਆ। ਕਾਨੜਾ ਮਹੱਲਾ ਪੰਜਵਾਂ। ਸਿਮਰਤ ਨਾਮ ਮਨੇ ਸੁਖ ਪਾਈਐ, ਸਾਧ ਜਨਾ ਮਿਲ ਹਰ ਜਸ ਗਾਈਐ। ਰਹਾਉ। ਕਰ ਕਿਰਪਾ ਪ੍ਰਭ ਹਿਰਦੇ ਬਸੇਰੋ, ਚਰਨ ਸੰਤਨ ਕੈ ਮਾਥਾ ਮੇਰੋ। ਪਾਰ ਬ੍ਰਹਮ ਕੋ ਸਿਮਰੋ ਮਨਾ, ਗੁਰਮੁਖ ਨਾਨਕ ਹਰ ਜਸ ਸੁਨਾ। ਕਾਨੜਾ ਮਹੱਲਾ ਪੰਜਵਾਂ। ਮੇਰੇ ਮਨ ਪ੍ਰੀਤ ਚਰਨ ਪ੍ਰਭ ਪਰਸਨ, ਰਸਨਾ ਹਰ ਹਰ ਭੋਜਨ ਤ੍ਰਿਪਤਾਨੀ। ਅਖੀਅਨ ਕੋ ਸੰਤੋਖ ਪ੍ਰਭ ਦਰਸ਼ਨ। ਰਹਾਉ। ਕਰਨਨ ਪੂਰ ਰਿਓ ਜਸ ਪ੍ਰੀਤਮ, ਕਲ ਮਲ ਦੋਖ ਸਗਲ ਮਲ ਹਰਸਨ। ਪਾਵਨ ਤਾਵਨ ਸੁਆਮੀ ਸੁਖ ਪੰਥਾ, ਅੰਗ ਸੰਗਮ ਕਾਇਆ ਸੰਤ ਸਰਸਨ। ਸਰਨ ਗਹੀ ਪੂਰਨ ਅਬਨਾਸੀ, ਆਨ ਉਪਾਵ ਕਥਤ ਨਹੀਂ ਕਰਸਨ। ਕਰ ਗੈ ਲਈ ਨਾਨਕ ਜਨ ਆਪਣੇ, ਅੰਧ ਘੋਰ ਸਾਗਰ ਨਹੀਂ ਮਰਸਨ। ਕਾਨੜਾ ਮਹੱਲਾ ਪੰਜਵਾਂ। ਕੋਹ ਕਤ ਕਪਟ ਖਪਟ ਖਲ ਗਰਜਤ, ਮਰਜਤ ਮੀਚ ਅਨਕ ਬਰੀਆਂ। ਰਹਾਉ। ਅਹੰ ਮਤ ਅਨਰਤ ਕੁਮਤ ਹਿਤ ਪ੍ਰੀਤਮ, ਪੇਖਤ ਭਰਮਤ ਲਾਖ ਗਰੀਆਂ। ਅਨਕ ਅਨਿਤ ਵਿਵਹਾਰ ਆਚਾਰ ਬਿਦਹੀਨਤ, ਮਮ ਮਦ ਮਾਤ ਕੋਪ ਕੈ ਜਰੀਆਂ। ਕਰਨ ਕਿਰਪਾਲ ਗੋਪਾਲ ਦੀਨ ਬੰਧ, ਨਾਨਕ ਉਦਰ ਸਰਨ ਪਰੀਆ। ਕਾਨੜਾ ਮਹੱਲਾ ਪੰਜਵਾਂ। ਜੀ ਪ੍ਰਾਨ ਮਾਨ ਦਾਤਾ, ਹਰ ਬਿਸਰੈ ਹੀ ਹਾਨ। ਰਹਾਉ। ਗੋਬਿੰਦ ਤਿਆਗ ਆਨ ਲਾਗੈ, ਅੰਮ੍ਰਿਤੋ ਡਾਰ ਭੋਮ ਪਾਗੈ। ਬਿਖੈ ਰਸ ਸਿਉ ਆਕਸਤ ਮੂੜੈ, ਕਾਹੀ ਸੁਖ ਮਾਨ। ਕਾਮ ਕ੍ਰੋਧ ਲੋਭੋ ਵਿਆਪਿਓ, ਜਨਮ ਹੀ ਕੀ ਖਾਨ। ਪਤਿਤ ਪਾਵਨ ਸਰਨ ਆਇਓ, ਉਦਰ ਨਾਨਕ ਜਾਨ। ਕਾਨੜਾ ਮਹੱਲਾ ਪੰਜਵਾਂ। ਅਵਲੋਕੋ RAM ਕੋ ਮਖਾਰ ਬਿੰਦ, ਖੋਜਤ ਖੋਜਤ ਰਤਨ ਪਾਇਓ, ਬਿਸਰੀ ਸਭ ਜਿੰਦ। ਰਹਾਉ। ਚਰਨ ਕਮਲ ਹਿਰਦੇ ਧਾਰ, ਉਤਰਿਆ ਦੁਖ ਮੰਦ। ਰਾਜ ਧਨ ਪਰਵਾਰ ਮੇਰੇ, ਸਰਬ ਸੋ ਗੋਬਿੰਦ। ਸਾਧ ਸੰਗ ਲਾਭ ਪਾਇਓ, ਨਾਨਕ ਫਿਰ ਨਾਮ ਰੰਦ। ਕਾਨੜਾ ਮਹੱਲਾ ਪੰਜਵਾਂ ਘਰ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ, ਪ੍ਰਭ ਪੂਜੋ ਨਾਮ ਆਰਾਧ। ਗੁਰ ਸਤਿਗੁਰ ਚਰਨੀ ਲਾਗ, ਹਰ ਪਾਵੋ ਮਨ ਆਗਾਦ। ਜਗ ਜੀਤੋ ਹੋ ਹੋ ਗੁਰ ਕਿਰਪਾਦ। ਰਹਾਉ। ਅਨਕ ਪੂਜਾ ਮੈਂ ਬਹੁ ਬਿਧ ਖੋਜੀ, ਸਾ ਪੂਜਾ ਜੇ ਹਰ ਪਵਾਸ। ਮਾਟੀ ਕੀ ਹੇ ਪੁੱਤਰੀ ਜੋਰੀ, ਕਿਆ ਹੇ ਕਰਮ ਕਮਾਸ। ਪ੍ਰਭ ਬੈ ਪਕਰ ਜਿਸ ਮਾਰਗ ਪਾਵੋ, ਸੋ ਤੁਧ ਜੰਤ ਮਿਲਾਸ। ਅਵਰ ਓਟ ਮੈਂ ਕੋਇ ਨ ਸੁਝੈ, ਇਕ ਹਰ ਕੀ ਓਟ ਮੈਂ ਆਸ। ਕਿਆ ਦੀਨ ਕਰੇ ਅਰਦਾਸ, ਜੋ ਸਭ ਘਟ ਪ੍ਰਭੂ ਨਿਵਾਸ। ਪ੍ਰਭ ਚਰਨਨ ਕੀ ਮਨ ਆਸ, ਜਨ ਨਾਨਕ ਦਾਸ ਕਹੀਅਤ ਹੈ ਤੁਮਰਾ। ਹਉ ਬਲ ਬਲ ਸਦ ਬਲ ਜਾਸ। ਕਾਨੜਾ ਮਹੱਲਾ ਪੰਜਵਾਂ ਘਰ ਛੇਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਜਗਤ ਉਧਾਰ ਨਾਮ ਪ੍ਰਿ ਤੇਰੈ, ਨਵ ਨਿਧ ਨਾਮ ਨਿਧਾਨ ਹਰ ਕੇਰੈ। ਹਰ ਰੰਗ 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 ਅਨੂਪੇਰੈ, ਕਾਹੇ ਰੇ ਮਨ ਮੋਹ ਮਗਨੇਰੈ। ਨੈਨੋ ਦੇਖ ਸਾਧ ਦਰਸੇਰੈ, ਸੋ ਪਾਵੈ ਜਿਸ ਲਿਖਤ ਲਲੇਰੈ। ਰਹਾਉ। ਸੇਵੋ ਸਾਧ ਸੰਤ ਚਰਨੇਰੈ, ਬਾਛੋ ਧੂਰ ਪਵਿੱਤਰ ਕਰੇਰੈ। ਅਠਸਠ ਮੱਜਨ ਮੈਲ ਕਟੇਰੈ, ਸਾਸ ਸਸ ਧਿਆਵੋ ਮੁਖ ਨਹੀਂ ਮੋਰੈ। ਕਿਛ ਸੰਗ ਨ ਚਾਲੈ ਲਾਖ ਕਰੋਰੈ, ਪ੍ਰਭ ਜੀ ਕੋ ਨਾਮ ਅੰਤ ਪਕਰੋਰੈ। ਮਨਸਾ ਮਾਨ ਏਕ ਨਿਰੰਕੇਰੈ, ਸਗਲ ਤਿਆਗੋ ਭਾਉ ਤੁਜੇਰੈ। ਕਵਨ ਕਹਾ ਹਉ ਗਿਨ ਪਿਰ ਤੇਰੈ, ਵਰਨ ਸਕੋ ਏਕ ਟੁਲੇਰੈ। ਦਰਸ਼ਨ ਪਿਆਤ ਬਹੁਤ ਮਨ ਮੇਰੈ, ਮਿਲ ਨਾਨਕ ਦੇਵ ਜਗਤ ਗੁਰ ਕੇਰੈ। ਕਾਨੜਾ ਮਹੱਲਾ ਪੰਜਵਾਂ। ਐਸੀ ਕੌਣ ਬਿਧੀ ਦਰਸ਼ਨ ਪਰਸਨਾ। ਰਹਾਉ। ਆਸ ਪਿਆਸ ਸਫਲ ਮੂਰਤ, ਉਮੰਗਿਓ ਤਰਸਨਾ। ਦੀਨ ਲੀਨ ਪਿਆਸ ਮੀਨ ਸੰਤਨਾ ਹਰ ਸੰਤਨਾ, ਹਰ ਸੰਤਨਾ ਕੀ ਰੇਨ। ਹੀਓ ਅਰਪ ਦੀਨ, ਪ੍ਰਭ ਪੈ ਹੈ ਕਰ ਪੀਨ। ਮਾਨ ਮੋਹ ਤਿਆਗ ਛੋਡਿਓ, ਤੋ ਨਾਨਕ ਹਰ ਜੀਉ ਭੇਟਨਾ। ਕਾਨੜਾ ਮਹੱਲਾ ਪੰਜਵਾਂ। ਰੰਗਾ ਰੰਗ ਰੰਗਨ ਕੇ ਰੰਗਾ, ਕੀਟ ਹਸਤ ਪੂਰਨ ਸਭ ਸੰਗਾ। ਰਹਾਉ। ਵਰਤ ਨੇਮ ਤੀਰਥ ਸਹਿਤ ਗੰਗਾ, ਜਲ ਹੀਵਤ ਭੂਖ ਅਰ ਨੰਗਾ। ਪੂਜਾ ਚਾਰ ਕਰਤ ਮਿਲੰਗਾ, ਚਕਰ ਕਰਮ ਤਿਲਕ ਖਟੰਗਾ। ਦਰਸ਼ਨ ਭੇਟੈ ਬਿਨ ਸਤ ਸੰਗਾ, ਅਠ ਨਿਗੁਰੈ ਅਤ ਰਹਿਤ ਬਿਟੰਗਾ। ਹਉ ਰੋਗ ਵਿਆਪੇ ਚੂਕੈ ਨਾ ਭੰਗਾ। ਕਾਮ ਕ੍ਰੋਧ ਅਤ ਤ੍ਰਿਸ਼ਨ ਜਰੰਗਾ। ਸੋ ਮੁਕਤ ਨਾਨਕ ਜਿਸ ਸਤਿਗੁਰ ਚੰਗਾ। ਕਾਨੜਾ ਮਹੱਲਾ ਪੰਜਵਾਂ ਘਰ ਸਤਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਤਿਖ ਬੁੱਝ ਗਈ ਗਈ ਮਿਲ ਸਾਧ ਜਨਾ। ਪੰਚ ਭਾਗੈ ਚੋਰ ਸਹਿਜੇ ਸੁਖੈ ਨਉ। ਹਰਿ ਗੁਣ ਗਾਵਤੀ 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 ਦਰਸ ਪਿਆਸ ਰਹਾਉ। ਜੈਸੀ ਕਰੀ ਪ੍ਰਭ ਮੋਹ ਸਿਉ ਮੋਹ ਸਿਉ ਐਸੀ ਹੋ ਕੈਸੀ ਕਰੋ। ਹਿਓ ਤੁਮਾਰੇ ਬਲ ਬੱਲੇ ਬਲ ਬੱਲੇ ਬਲ ਗਈ। ਪਹਿਲੇ ਪੈ ਸੰਤ ਪਾਏ ਧਿਆਏ ਧਿਆਏ ਪ੍ਰੀਤ ਲਾਈ। ਪ੍ਰਭ ਥਾਨ ਤੇਰੋ ਕੇਰੋ ਜਿਤ ਸੰਤਨ ਕਰ ਵਿਚਾਰ। ਅਨਕ ਦਾਸ ਕੀਰਤ ਕਰੇ ਤੁਹਾਰੀ, ਸੋਈ ਮਿਲਿਓ ਜੋ ਭਾਵਤ। ਜਨ ਨਾਨਕ ਠਾਕਰ ਰਿਓ ਸਮਾਈ। ਏਕ ਤੂੰ ਹੀ ਤੂੰ ਹੀ ਤੂੰ ਹੀ। ਕਾਨੜਾ ਮਹੱਲਾ ਪੰਜਵਾਂ ਘਰ ਅੱਠਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਤਿਆਗੀਐ ਗੁਮਾਨ ਮਾਨ ਪੇਖਤਾ ਦਿਆਲ ਲਾਲ ਹਾਂ, ਹਾ ਮਨ ਚਰਨ ਰੇਨ ਰਹਾਉ। ਹਰ ਸੰਤ ਮੰਤ ਗੋਪਾਲ ਗਿਆਨ ਧਿਆਨ, ਹਿਰਦੈ ਗੋਬਿੰਦ ਗਾਏ ਚਰਨ ਕੰਬਲ ਪ੍ਰੀਤ ਲਾਏ। ਦੀਨ ਦਿਆਲ ਮੋਹਿਨਾ ਕਿਰਪਾਲ ਦਇਆ ਮਇਆ ਧਾਰ। ਨਾਨਕ ਮੰਗੈ ਦਾਨ ਤਜ ਮੋਹ ਭਰਮ ਸਗਲ ਅਪਮਾਨ। ਕਾਨੜਾ ਮਹੱਲਾ ਪੰਜਵਾਂ। ਪ੍ਰਭ can ਮਲਨ then ਲੈਨ, ਗੁਰ ਮਿਲੇ ਆਨ ਨਹੀਂ ਓ ਪਾਹੋ ਰਹਾਉ। ਤਟਨ ਖਟਨ ਜਟਨ ਹੋਮਨ ਨਾਹੀ ਡੰਡਾ ਧਾਰ ਸੁਆਉ। ਜਤਨ ਭਾਤਨ ਤਪਨ ਪਰਮਨ ਅਨਕ ਕਥਨ ਕਹਤੇ ਕਥਤੇ ਨਹੀਂ ਥਾਏ ਪਾਈ ਠਾਉ। ਸੋਧ ਸਗਰ ਸੋਧਨਾ ਸੁਖ ਨਾਨਕਾ ਭਜਨਾਉ। ਕਾਨੜਾ ਮਹੱਲਾ ਪੰਜਵਾਂ ਕਰਨਾਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਪਤਿਤ ਪਾਵਨ ਭਗਤ ਵਛਲ ਹੈ ਪੈ, ਹਰਨ ਤਾਰਨ ਤਰਨ ਰਹਾਉ। ਨੈਣ ਤਿਪਤੇ ਦਰਸ ਪੇਖ, ਜਸ ਤੋਖ ਸੁਣਤ ਕਰਨ। ਪ੍ਰਾਨ ਨਾਥ ਅਨਾਥ ਦਾਤੇ, ਦੀਨ ਗੋਬਿੰਦ ਸਰਨ। ਆਸ ਪੂਰਨ ਦੁਖ ਬਿਨਾਸਨ, ਗਈ ਓਟ ਨਾਨਕ ਹਰ ਚਰਨ। ਕਾਨੜਾ ਮਹੱਲਾ ਪੰਜਵਾਂ। ਚਰਨ ਸਰਨ ਦਿਆਲ ਠਾਕਰ, ਆਨ ਨਾਹੀ ਜਾਈ। ਪਤਿਤ ਪਾਵਨ ਬਿਰਦ ਸੁਆਮੀ, ਉਦਰਤੀ ਹਰ ਸੁਆਈ। ਰਹਾਉ। ਸੰਸਾਰ ਸਾਗਰ ਬਿਕਾਰ ਸਾਗਰ, ਪਤਤ ਮੋ ਮਾਨ ਅੰਧ। ਬਿਕਲ ਮਾਇਆ ਗੰਧ ਧੰਦ, ਕਰ ਗੋ ਪ੍ਰਭ ਆਪ ਕਾਢੋ। ਰਾਖ ਲਿਓ ਗੋਬਿੰਦ ਰਾਹੀ। ਅਨਾਥ ਨਾਥ ਸਨਾਤ ਸੰਤਨ, ਕੋਟ ਪਾਪ ਬਿਨਾਸ਼। ਮਨ ਦਰਸ਼ਨੀ ਕੀ ਪਿਆਸ, ਪ੍ਰਭ ਪੂਰਨ ਗੁਣ ਤਾਸ। ਕਿਰਪਾਲ ਦਿਆਲ ਗੋਪਾਲ ਨਾਨਕ, ਹਰ ਰਸਨਾ ਗੁਣ ਗਾਈ। ਕਾਨੜਾ ਮਹੱਲਾ ਪੰਜਵਾਂ। ਵਾਰ ਵਾਰੋ ਅਨਕ ਡਾਰੋ, ਸੁਖ ਪਿਰ ਸੁਹਾਗ ਪਲਕ ਰਾਤ। ਰਹਾਉ। ਕਨਕ ਮੰਦਰ ਪਾਟ ਸੇਜ ਸਖੀ, ਮੋ ਨਾਹੀ ਸਿਉ ਤਾਤ। ਮੁਲ ਮੁਕਤ ਲਾਲ ਅਨਕ ਭੋਗ, ਬਿਨ ਨਾਮ ਕਾ ਨਾਨਕ ਹਾਥ। ਰੁਖੋ ਭੋਜਨ ਪੋ ਮਸੈਨ, ਪਿਰ ਸਖੀ ਪਿਰ ਸੰਗ ਸੂਖ ਬਿਹਾਤ। ਕਾਨੜਾ ਮਹੱਲਾ ਪੰਜਵਾਂ। ਆਹੰ ਤੋਰੋ ਮੁਖ ਜੋਰੋ, ਗੁਰ ਗੁਰ ਕਰਤ ਮਨ ਲੋਰ। ਪਿਰ ਪ੍ਰੀਤ ਪਿਆਰੋ ਮੋਰੋ। ਰਹਾਉ। ਗ੍ਰੇ ਸੇਜ ਸੁਹਾਵੀ ਅਨਕ ਆਂਗਨ ਚੈਨਾ, ਤੇਰੋ ਰੀ ਤੇਰੋ ਪੰਚ ਦੂਤ ਸਿਓ ਸੰਗ ਤੋਰੁਰਾ। ਆਨ ਨ ਜਾਏ ਬਸੇ ਨਿਜ ਆਸਨ, ਊਂਦ ਕੰਬਲ ਬਗਸੋਰੋ। ਛੁਟਕੀ ਹਉਮੈ ਸੋਰੋ, ਗਾਇਓ ਰੀ ਗਾਇਓ ਪ੍ਰਭ ਨਾਨਕ ਗੁਣੀ ਗਹੋਰ।